ਦਿੱਤਾ ਹੈ। ਆਪਾਂ ਇਸ ਮੁਲਕ ਨੂੰ ਟੁੱਟਣ ਨਹੀਂ ਦੇਣਾ, ਆਪਾਂ ਇਸ ਮੁਲਕ ਨੂੰ ਹੋਰ ਵਧੀਆ ਬਣਾਉਣਾ ਹੈ। ਜੇ ਦੇਸ਼ ਨੰਬਰ 1 ਬਣਾਉਣਾ ਹੈ ਤਾਂ ਸਿੱਧਾ ਜਿਹਾ ਫਾਰਮੂਲਾ ਹੈ, ਪੰਜਾਬ ਨੂੰ ਨੰਬਰ 1 ਬਣਾਉਣਾ ਪਊਗਾ, ਤਾਂ ਦੇਸ਼ ਨੰਬਰ 1 ਬਣੂਗਾ, ਕਿਉਂਕਿ ਪੰਜਾਬ ਨੇ ਹਮੇਸ਼ਾ ਲੀਡ ਕੀਤਾ ਹੈ। ਚਾਹੇ ਆਜ਼ਾਦੀ ਦੀ ਲੜਾਈ ਹੈ, ਚਾਹੇ ਹਰੀ ਕ੍ਰਾਂਤੀ ਹੈ, ਚਾਹੇ ਜਿਹੜਾ ਮਰਜ਼ੀ ਕੋਈ ਇਨਕਲਾਬ ਹੈ, ਪੰਜਾਬ ਨੇ ਲੀਡ ਕੀਤਾ ਹੈ। ਤੇ ਅੱਜ ਵੀ ਪੰਜਾਬ ਨੂੰ ਲੀਡ ਕਰਨਾ ਪਊਗਾ। ਮੈਂ ਇਹੀ ਕਹਿਣ ਵਾਸਤੇ ਤੁਹਾਡੇ ਕੋਲੇ ਆਇਆ। ਵੀਰੋ, ਇਹਨਾਂ ਨੇ ਪਿਛਲੇ ਦਿਨੀ ਕੀ ਕੀਤਾ? 26 ਜਨਵਰੀ ਚੋਂ ਆਪਣੀ ਝਾਕੀ ਕੱਢਤੀ, ਝਾਕੀ ਰਿਜੈਕਟ ਕਰਤੀ, ਜਿਹੜੀ ਝਾਕੀਆਂ ਨਿਕਲਦੀਆਂ ਜਿਹੜੀਆਂ। ਤਾਂ ਮੈਂ ਕਿਹਾ, ਤੁਸੀਂ ਕੌਣ ਹੁੰਦੇ ਹੋ ਭਗਤ ਸਿੰਘ ਨੂੰ ਰਿਜੈਕਟ ਕਰਨ ਵਾਲੇ? ਤੁਸੀਂ ਕੌਣ ਹੁੰਦੇ ਹੋ? ਤੁਸੀਂ ਕੌਣ ਹੁੰਦੇ ਹੋ ਮਾਈ ਭਾਗੋ ਨੂੰ ਰਿਜੈਕਟ ਕਰਨ ਵਾਲੇ? ਤੁਸੀਂ ਕੌਣ ਹੁੰਦੇ ਹੋ ਕਰਤਾਰ ਸਿੰਘ ਸਰਾਭਿਆਂ ਨੂੰ ਤੇ ਜਲਿਆਂ ਬਾਗ ਦਾ ਜਿਹੜਾ ਕਾਂਡ ਹੋਇਆ ਉਹਨਾਂ ਨੂੰ ਰਿਜੈਕਟ ਕਰਨ ਵਾਲੇ? ਤੁਸੀਂ ਇੱਕ ਦਿਨ ਨਹੀਂ ਦਿਖਾਓਗੇ, ਨਾ ਦਿਖਾਓ। ਮੈਂ 10 ਝਾਕੀਆਂ ਬਣਾ ਲੀਆਂ ਵੀਰੋ, ਉਹ ਪਿੰਡਾਂ 'ਚ ਫਿਰਦੀਆਂ ਦਿਖਾਉਂਦੀਆਂ ਕਲਚਰ ਨੂੰ ਸਾਡੇ ਨੂੰ ਤੇ ਸਾਡੀਆਂ ਸ਼ਹਾਦਤਾਂ ਨੂੰ। ਵੀਰੋ, ਮੈਂ ਹਰ ਰੋਜ਼ ਤਿੰਨ ਚਾਰ ਜਗ੍ਹਾ ਤੇ ਜਾਣਾ। ਮੈਂ ਮਾਝੇ, ਮਾਲਵੇ, ਦੁਆਬੇ ਸਾਰੇ ਜਾਣਾ। ਇਸ ਤੋਂ ਬਾਅਦ ਮੈਂ ਭਿੱਖੀਵਿੰਡ ਜਾਊਂਗਾ। ਵੀਰੋ, ਕੱਲ ਨੂੰ ਅਰਵਿੰਦ ਕੇਜਰੀਵਾਲ ਜੀ ਆਉਣਗੇ ਪੰਜਾਬ 'ਚ, ਦਰਬਾਰ ਸਾਹਿਬ ਮੱਥਾ ਟੇਕਣਗੇ, ਦੁਰਗਿਆਣਾ ਮੰਦਿਰ ਜਾਣਗੇ, ਰਾਮ ਤੀਰਥ ਵੀ ਜਾਵਾਂਗੇ। ਵੀਰੋ, ਇਹਨਾਂ ਨੂੰ ਐ ਹੈ ਪਤਾ ਨਹੀਂ ਦੋ ਚਾਰ ਬੰਦਿਆਂ ਨੂੰ ਅੰਦਰ ਕਰਕੇ ਆਮ ਆਦਮੀ ਪਾਰਟੀ ਦੀ ਸੱਚ ਦੀ ਜਿਹੜੀ ਲੀਹ ਹੈ ਉਹਨੂੰ ਢਾਹ ਦਿਆਂਗੇ, ਸੱਚ ਬੋਲਣ ਤੋਂ ਹਟਾ ਦਿਆਂਗੇ। ਪਰ ਇਹਨਾਂ ਨੂੰ ਇਹ ਨਹੀਂ ਪਤਾ ਕਿ ਦਰਿਆ ਆਪਦੇ ਰਸਤੇ ਆਪ ਬਣਾਉਂਦੇ ਹੁੰਦੇ ਨੇ, ਦਰਿਆਵਾਂ ਨੂੰ ਨੱਕੇ ਨਹੀਂ ਲੱਗਦੇ ਹੁੰਦੇ ਵੀਰੋ, ਦਰਿਆਵਾਂ ਨੂੰ ਕਦੇ ਨੱਕੇ ਨਹੀਂ ਲੱਗਦੇ। ਮੇਰੀ ਕੋਈ ਔਕਾਤ ਨਹੀਂ, ਮੈਂ ਤੁਹਾਡੇ ਵਰਗਾ ਹੀ ਹਾਂ। ਮੈਂ ਆਮ ਘਰਾਂ ਚੋਂ ਉੱਠਿਆ ਹੋਇਆ, ਮੈਂ ਆਮ ਘਰਾਂ ਚੋਂ ਉੱਠਿਆ ਹੋਇਆ। ਪਹਿਲਾਂ ਕਲਾ ਰਾਹੀਂ ਤੁਸੀਂ ਮੈਨੂੰ ਪਿਆਰ ਦਿੱਤਾ, ਬਹੁਤ ਵਾਰੀ ਪ੍ਰੋਗਰਾਮਾਂ ਤੇ ਇੱਥੇ ਜੀਰੇ ਵੀ ਆਏ ਆ, ਬਹੁਤ ਵਾਰੀ ਤੁਸੀਂ ਮੈਨੂੰ ਪਿਆਰ ਦਿੱਤਾ। ਤੇ ਫਿਰ ਮੈਂ ਇਹ ਸੋਚਿਆ, ਭਗਵੰਤ ਮਾਨਾ, ਹਾਸੇ ਵੀ ਉਦੋਂ ਹੀ ਚੰਗੇ ਲੱਗਦੇ ਨੇ ਜਦੋਂ ਚੁੱਲ੍ਹਿਆਂ 'ਚ ਅੱਗ ਬਲਦੀ ਹੋਵੇ। ਜਦੋਂ ਮੇਰੇ ਸਾਹਮਣੇ ਪੰਜਾਬ ਜਿਹੜਾ ਹੈ, ਉਹ ਲੁੱਟਿਆ ਜਾ ਰਿਹਾ ਹੈ, ਪੰਜਾਬ ਨੂੰ ਲੋਟੂ ਟੋਲੇ ਖਾ ਰਹੇ ਨੇ ਵੇਚ-ਵੇਚ ਕੇ, ਪੰਜਾਬ ਨੂੰ ਨੋਚ-ਨੋਚ ਕੇ ਖਾ ਰਹੇ ਨੇ, ਤਾਂ ਮੈਂ ਕਿਹਾ ਵੀ ਮੈਨੂੰ ਵੀ ਆਪਣਾ ਯੋਗਦਾਨ ਪਾਉਣਾ ਚਾਹੀਦਾ। ਇਕੱਲਾ ਪੈਸਾ ਕਮਾਉਣਾ ਸਭ ਕੁਝ ਨਹੀਂ ਹੁੰਦਾ, ਇਕੱਲਾ ਪੈਸਾ ਕਮਾਉਣਾ ਸਭ ਕੁਝ ਨਹੀਂ ਹੁੰਦਾ। ਦੇਸ਼ ਵਾਸਤੇ, ਆਪਣੇ ਕੌਮ ਵਾਸਤੇ ਸਾਨੂੰ ਸਾਡੇ ਗੁਰੂਆਂ, ਪੀਰਾਂ, ਸ਼ਹੀਦਾਂ ਨੇ ਸਾਨੂੰ ਇਹ ਪ੍ਰੇਰਣਾ ਦਿੱਤੀ ਹੈ। ਮੇਰੇ ਵਰਗੇ ਕਮਲੇ ਬੰਦੇ ਨੂੰ ਕਿਸੇ ਨੇ ਪੁੱਛਿਆ, ਜਿੰਨਾ ਸਮਾਂ ਤੂੰ ਇੱਧਰ ਲਾਇਆ, ਆਪਣੇ ਕੰਮਕਾਰ ਤੇ ਲਾਂਦਾ।
ਇੰਨਾ ਕੋਈ ਤੁਸੀਂ ਦੇਖਿਆ ਹੋਣਾ, ਸੁਖਬੀਰ ਬਾਦਲ ਨੇ ਛਤਰੀ ਲਵਾ ਰੱਖੀ ਹੈ ਤਾਂ ਕਹਿੰਦਾ ਵੀ ਕਿਤੇ ਧੁੱਪ ਨਾ ਲੱਗ ਜੇ। ਇਹ ਤਾਪਮਾਨ ਪੁੱਛ ਕੇ, ਟੈਂਪਰੇਚਰ ਪੁੱਛ ਕੇ ਬਾਹਰ ਨਿਕਲਦੇ ਆ, "How much is the temperature?" ਉਧਰੋਂ ਮੂਹਰੋਂ ਕਹਿੰਦੇ, "Sir, it's 42 degree Celsius." "Oh my God, it's too hot." ਜਦੋਂ 30 30 32 ਹੋਇਆ, ਉਦੋਂ ਦੱਸਿਓ, 2 ਘੰਟਿਆਂ ਵਾਸਤੇ ਪੰਜਾਬ ਬਚਾਵਾਂਗੇ। ਇਹ ਐਂ ਬਚਾਉਂਦੇ ਆ 2 ਘੰਟਿਆਂ 'ਚ। ਆਪਾਂ ਹੈਗੇ ਆ ਬੋਰ ਦੇ ਟੋਇਆਂ ਵਾਲੇ, ਆਪਾਂ ਹੈਗੇ ਆ ਖੇਤਾਂ ਵਾਲੇ। ਆ ਇੰਨੀ ਕੁ ਧੁੱਪ ਕੀ ਹੈ, ਝੋਨਾ ਲਾਉਣ ਨਾਲੋਂ ਤਾਂ ਜ਼ਿਆਦਾ ਔਖਾ ਕੰਮ ਨਹੀਂ। ਸੋ ਤੁਹਾਡੇ ਕੋਲੇ ਆ ਕੇ ਸੁਨੇਹਾ ਦਿੱਤਾ ਹੈ। ਜੇ ਚੰਗਾ ਲੱਗਿਆ ਸੁਨੇਹਾ ਤਾਂ ਸਾਡੇ ਹੱਕ 'ਚ ਫਤਵਾ ਦੇ ਦਿਓ, ਕਿਉਂਕਿ ਇਹਨਾਂ ਨੇ ਮੈਨੂੰ ਦੁਖੀ ਕਰ ਰੱਖਿਆ ਹੈ। ਤੜਕੇ ਗਾਲਾਂ ਕੱਢਣ ਲੱਗ ਜਾਂਦੇ ਆ। ਇਹਨਾਂ ਨੂੰ ਦੁੱਖ ਹੋਰ ਕੋਈ ਨਹੀਂ ਹੈਗਾ। ਦੁੱਖ ਇਹ ਹੈ ਕਿ ਆਮ ਘਰਾਂ ਦੇ ਧੀਆਂ ਪੁੱਤ ਜਿਹੜੇ ਐਮਐਲਏ ਕਿਉਂ ਬਣ ਗਏ, ਮੁੱਖ ਮੰਤਰੀ ਕਿਉਂ ਬਣ ਗਏ, ਮੰਤਰੀ ਕਿਉਂ ਬਣ ਗਏ, ਆਹੀ ਦੁੱਖ ਇਹਨਾਂ ਨੂੰ, ਹੋਰ ਕੋਈ ਦੁੱਖ ਨਹੀਂ। ਜਦੋਂ 4 ਜੂਨ ਨੂੰ ਰਿਜ਼ਲਟ ਆਵੇ ਤਾਂ ਰਿਜ਼ਲਟ ਤੋਂ ਬਾਅਦ ਜਦੋਂ 13 ਦੀਆਂ 13 ਸੀਟਾਂ ਤੇ ਰਿਜ਼ਲਟ ਆਵੇ ਕਿ ਭਾਈ ਪੰਜਾਬ ਨੇ ਤਾਂ ਪਾਸਾ ਪਲਟਤਾ, ਪੰਜਾਬ ਬਣ ਗਿਆ ਹੀਰੋ, ਪੰਜਾਬ ਚੋਂ 13 0, ਉਸ ਤੋਂ ਬਾਅਦ ਜਿਹੜੇ 3 ਸਾਲ ਪਏ ਨੇ ਉਹ ਕੰਮ ਕਰਨ ਦਾ ਨਜ਼ਾਰਾ ਆਊਗਾ, ਕਿਉਂਕਿ ਇਹਨਾਂ ਸਾਰਿਆਂ ਦੇ ਮੂੰਹ ਬੰਦ ਹੋ ਜਾਣਗੇ। ਫਿਰ ਸੋਨੇ ਦੀ ਚਿੜੀ ਬਣਾਵਾਂਗੇ ਪੰਜਾਬ ਨੂੰ ਅਸਲੀ ਰੂਪ ਦੇ ਵਿੱਚ ਜਿਹੜਾ ਕੰਮ ਕਰਕੇ। 2 ਸਾਲਾਂ 'ਚ, 2 ਸਾਲਾਂ 'ਚ, 2 ਸਾਲਾਂ 'ਚ 43,000 ਨੌਕਰੀਆਂ ਦੇ ਕੇ ਆ ਤੁਹਾਡੇ ਸਾਹਮਣੇ ਖੜਾ। ਇੱਕ ਬੰਦਾ ਵੀ ਕਹਿ ਦੇ 1 ਰੁਪਈਏ ਦਾ ਆਵਾਜ਼ਾਰ ਹੋਵਾਂ, 1 ਰੁਪਈਆ ਕਿਸੇ ਤੋਂ ਕੋਈ ਰਿਸ਼ਵਤ ਲਈ ਹੋਵੇ ਜਾਂ ਕੋਈ ਕਿਸੇ ਨੂੰ ਕੋਈ ਐਮਐਲਏ ਤੋਂ ਸਿਫਾਰਿਸ਼ ਲਵਾਉਣੀ ਪਈ ਹੋਵੇ। ਆ ਸੜਕਾਂ ਤੇ ਵੀਰੋ ਜਾਂਦੇ ਹੋ, ਆ ਪੰਜਾਬ ਪੁਲਿਸ ਆਪਣੀ ਧੀਆਂ ਪੁੱਤ ਨੇ ਵੀ ਵੀਰੋ, ਸਭ ਤੋਂ ਬੈਸਟ ਗੱਡੀਆਂ, ਸਭ ਤੋਂ ਨਵੀਆਂ ਗੱਡੀਆਂ ਪੰਜਾਬ ਪੁਲਿਸ ਨੂੰ ਦਿੱਤੀਆਂ ਨੇ, ਕਿਉਂਕਿ ਆ ਜਿਹੜੀਆਂ ਐਸਐਚਓ ਨੂੰ ਗੱਡੀਆਂ ਮਿਲੀਆਂ ਨੇ, ਇਹ ਪਹਿਲੀ ਵਾਰ ਹੋਇਆ ਕਿ ਸਿੱਧੀਆਂ ਨਵੀਆਂ ਗੱਡੀਆਂ ਐਸਐਚਓ ਨੂੰ ਦਿੱਤੀਆਂ ਨੇ। ਉਹ ਮੈਂ ਕਿਹਾ ਜਿਨ੍ਹਾਂ ਨੇ ਮਗਰ ਭੱਜ ਕੇ ਬੰਦੇ ਫੜਨੇ ਹੁੰਦੇ ਆ, ਉਹਨਾਂ ਨੂੰ ਤਾਂ ਨਵੀਆਂ ਗੱਡੀਆਂ ਦੇ ਦਿਓ, ਨਹੀਂ ਤਾਂ ਤਹਾਂ ਤੋਂ ਸ਼ੁਰੂ ਕਰਦੇ ਸੀ, ਕਰਦੇ ਕਰਾਉਂਦੇ, ਕਰਦੇ ਕਰਾਉਂਦੇ, ਕਰਦੇ ਕਰਾਉਂਦੇ, ਛਕੜਾ ਹੁੰਦੀ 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 ਹੁੰਦੀ, ਜਦੋਂ ਤੱਕ ਉਹ ਐਸਐਚਓ ਕੋਲੇ ਆਉਂਦੀ ਸੀ, ਉਦੋਂ ਤੱਕ ਧੱਕਾ ਸਟਾਰਟ ਹੋ ਜਾਂਦੀ ਸੀ। ਵੀਰੋ, ਕਈ ਵਾਰ ਤਾਂ ਜਿਹੜੇ ਬੰਦੇ ਨੂੰ ਫੜਨਾ ਹੁੰਦਾ ਸੀ, ਉਸੇ ਤੋਂ ਧੱਕਾ ਲਵਾਉਂਦੇ ਸੀ ਵੀ ਧੱਕਾ ਲਵਾ ਕੇ ਸਟਾਰਟ ਕਰੀਂ, ਤੈਨੂੰ ਫੜਨਾ ਹੈ ਅਸੀਂ। ਸੋ ਗੱਡੀਆਂ ਉਹ ਨਵੀਆਂ ਦਿੱਤੀਆਂ। ਫਿਰ ਐਸਐਸਐਫ ਬਣਾਈ, ਨਵੀਂ ਸੜਕ ਸੁਰੱਖਿਆ ਫੋਰਸ। ਵੀਰੋ, ਸੜਕਾਂ ਤੇ ਬਹੁਤ ਮੌਤਾਂ ਹੁੰਦੀਆਂ ਪੰਜਾਬ 'ਚ, ਬਹੁਤ ਜ਼ਿਆਦਾ ਮੌਤਾਂ। ਪੰਜਾਬ, ਮੈਂ ਪਾਰਲੀਮੈਂਟ 'ਚ ਇਹ ਕਢਾਇਆ ਸੀਗਾ ਇਹ ਡਾਟਾ, 17 ਮੌਤਾਂ ਇੱਕ ਦਿਨ 'ਚ ਹੁੰਦੀਆਂ, 17 ਪੰਜਾਬ 'ਚ, ਮਤਲਬ 510 ਬੰਦਾ ਮਹੀਨੇ 'ਚ, ਮਤਲਬ 6000 ਤੋਂ ਵੱਧ ਬੰਦਾ ਸਾਲ 'ਚ। ਵੀਰੋ, 1 ਫਰਵਰੀ ਨੂੰ ਬਣਾਈ ਸੀ ਐਸਐਸਐਫ। ਆ ਗੱਡੀਆਂ ਦੇਖਦੇ ਹੋਵੋਗੇ ਤੁਸੀਂ, ਨਵੀਂ ਵਰਦੀਆਂ ਨੇ ਉਹਨਾਂ ਕੋਲੇ। 1 ਫਰਵਰੀ ਤੋਂ ਆ ਹੁਣ 5-6 ਫਰਵਰੀ ਤੱਕ, ਮਈ ਤੱਕ ਦਾ ਮੇਰੇ ਕੋਲ ਡਾਟਾ ਆਇਆ 100 ਦਿਨ ਦਾ। ਵੀਰੋ, 3 ਮਹੀਨਿਆਂ ਦਾ ਲਾ ਲਓ, 3 ਮਹੀਨਿਆਂ 'ਚ 1500 ਤੋਂ ਵੱਧ ਮੌਤਾਂ ਹੋ ਜਾਂਦੀਆਂ ਜੇ ਆਪਾਂ ਨਾ ਬਣਾਉਂਦੇ। ਹੁਣ ਸਿਰਫ 249 ਮੌਤਾਂ ਹੋਈਆਂ, 1250 ਬੰਦੇ ਦੀ ਆਪਾਂ ਜਾਨ ਬਚਾ ਲਈ ਸੜਕਾਂ ਤੇ। ਇਹ ਬਹੁਤ ਵੱਡੀ ਗੱਲ ਹੈ ਜੀ।
ਇਹ ਬਹੁਤ ਵੱਡੀ ਗੱਲ ਹੈ। ਕੁਝ ਗਰੰਟੀਆਂ ਤਾਂ ਇਹੋ ਜਿਹੀਆਂ ਵੀ ਨੇ ਜਿਹੜੀਆਂ ਮੈਂ ਤੁਹਾਨੂੰ ਦਿੱਤੀਆਂ ਵੀ ਨਹੀਂ ਸੀ। ਆ ਟੋਲ ਪਲਾਜ਼ੇ 16 ਬੰਦ ਕਰਤੇ ਬਾਈ ਜੀ, 16 ਟੋਲ ਪਲਾਜ਼ੇ ਪੰਜਾਬ ਚੋਂ ਬੰਦ ਕਰਤੇ। ਉਹਦੇ ਨਾਲ 58,77,000 ਰੁਪਈਆ ਇੱਕ ਦਿਨ ਦਾ ਪੰਜਾਬੀਆਂ ਦਾ ਬਚਣ ਲੱਗ ਗਿਆ। ਆ ਹੁਣ ਜਿਹੜੇ ਬਾਕੀ ਨੇ, ਆ ਜਿਹੜੇ ਤੁਹਾਨੂੰ ਆਲੇ ਦੁਆਲੇ ਜੇ ਪੈਂਦੇ ਨੇ, ਮੈਂ ਦੇਖ ਕੇ ਆਇਆ ਦੋ ਤਿੰਨ ਤਾਂ ਹੁਣ ਅੱਜ ਹੀ ਦੇਖ ਕੇ ਆਇਆ, ਉਹਨਾਂ ਤੇ ਮੇਰੀ ਅੱਖ ਹੈ। ਜਿੱਦੇ ਥੋੜੀ ਜਿਹੀ ਵੀ ਗਲਤੀ ਕੀਤੀ, ਕਹਾਂਗੇ ਚੱਕੋ ਬੋਰੀ ਬਿਸਤਰਾ ਵੀ ਚਲੋ ਸ਼ਾਬਾਸ਼, ਬਹੁਤ ਹੋ ਗਿਆ। ਸੋ ਵੀਰੋ, ਇਹ ਕੰਮ ਮੈਂ ਤੁਹਾਡੇ ਕਰਕੇ ਕਰਦਾ, ਇਹ ਮੈਂ ਜਿਹੜੇ ਤੁਸੀਂ ਮੈਨੂੰ ਪੈਨ ਦਿੱਤਾ ਹੋਇਆ ਤਾਂ ਕਰਦਾ, ਨਹੀਂ ਮੈਂ ਕਿਵੇਂ ਕਰ ਸਕਦਾ ਸੀ? ਕੈਸਟਾਂ ਸੀਡੀਆਂ 'ਚ ਵੀ ਮੈਂ ਗੱਲਾਂ ਤਾਂ ਇਹੀ ਕਰਦਾ ਸੀ, ਪਰ ਉਦੋਂ ਮੇਰੇ ਕੋਲ ਤੁਸੀਂ ਪੈਨ ਨਹੀਂ ਸੀ ਦਿੱਤਾ, ਉਦੋਂ ਮੇਰੇ ਕੋਲ ਕੋਈ ਪਾਵਰ ਨਹੀਂ ਸੀ ਕਿ ਮੈਂ ਕੁਝ ਬਦਲਾਅ ਲਿਆ ਸਕਾਂ। ਹੁਣ ਪਾਵਰ ਹੈ, ਹੁਣ ਤੁਹਾਡੇ ਨਾਲ ਆ, ਤੁਹਾਡੇ ਵਰਗੇ ਆ, ਇਸ ਕਰਕੇ ਮੈਂ ਤੁਹਾਡੇ ਕੋਲੇ ਆਇਆ ਕਿ ਤੁਸੀਂ ਪੰਜਾਬ ਦੇ ਵਿੱਚ ਆਹ ਦੇਖੋ, ਕਾਂਗਰਸੀਆਂ ਦਾ ਪਤਾ ਹੀ ਨਹੀਂ ਲੱਗ ਰਿਹਾ, ਉਹਨਾਂ ਨੂੰ ਤਾਂ ਇਹ ਨਹੀਂ ਪਤਾ ਲੱਗ ਰਿਹਾ ਕੌਣ ਕਿੱਥੋਂ ਖੜਾ ਹੈ। ਇੱਧਰਲਾ ਚੱਕ ਕੇ ਉੱਧਰ ਮਾਰਿਆ, ਉੱਧਰਲਾ ਚੱਕ ਕੇ ਇੱਧਰ ਮਾਰਿਆ, ਉਹਨੂੰ ਤਾਂ ਪਤਾ ਹੀ ਨਹੀਂ ਲੱਗ ਰਿਹਾ। ਅਕਾਲੀ ਦਲ ਚਲ ਛੱਡੋ, ਹੁਣ ਉਹਦੀ ਕੀ ਗੱਲ ਕਰਾਂਗੇ, ਉਹ ਵਿਚਾਰਾ ਹੁਣ ਰੋਜ਼, ਹੁਣ ਤਾਂ ਕੈਂਡੀਡੇਟ ਵੀ ਨਹੀਂ ਪੂਰੇ ਹੋ ਰਹੇ ਉਹ ਤੋਂ ਤਾਂ, ਉਹ ਤਾਂ ਵਿਚਾਰਾ ਰੋਜ਼ ਕੁਝ ਨਾ ਕੁਝ ਕਹਿ ਕੇ ਉਹ ਰੋਣ ਲੱਗੀ ਪਈ ਸੀ ਇੱਕ ਦਿਨ ਹਰਸਿਮਰਤ ਕੌਰ ਸਟੇਜ ਤੇ ਰੋਈ ਜਾਂਦੀ ਸੀ, ਅੱਖਾਂ ਗਿੱਲੀਆਂ। ਇਹ ਤਾਂ ਮੈਂ ਕਿਹਾ ਹਜੇ ਅੱਖਾਂ ਗਿੱਲੀਆਂ ਹੀ ਹੋਈਆਂ ਨੇ, ਰਿਜ਼ਲਟ ਆਉਣ ਦੇ ਬੀਬਾ, ਉਹ ਤੋਂ ਬਾਅਦ ਤੁਸੀਂ ਮੇਰੀ ਫੋਟੋ ਦੇਖ ਕੇ ਸਿੱਧੇ ਹੀ ਰੋਇਆ ਕਰੋਗੇ ਜਵਾਕਾਂ ਵਾਂਗੂ। ਇਹਨਾਂ ਨੇ ਆਪਣੀਆਂ ਚੀਕਾਂ ਬਹੁਤ ਕਢਾਈਆਂ ਭਾਈ, ਇਹਨਾਂ ਨੇ ਆਪਣੀਆਂ ਚੀਕਾਂ ਬਹੁਤ ਕਢਾਈਆਂ। ਹੁਣ ਪਰਮਾਤਮਾ ਫਿਰ ਕੁਛ ਨਾ ਕੁਛ ਤਾਂ ਕਰੂਗਾ ਨਾ, ਬੈਠਾ ਹੈ ਨਾ ਨੀਲੀ ਛਤਰੀ ਵਾਲਾ, ਜਿਸਕਾ ਕੋਈ ਨਹੀਂ ਉਸਕਾ ਖੁਦਾ ਹੋਤਾ ਹੈ, ਤਾਂ ਹੈਗਾ ਨਾ ਫਿਰ। ਸੋ ਵੀਰੋ, ਤੁਹਾਡਾ ਇੰਨਾ ਪਿਆਰ, ਜੇ ਆਹ ਫੁੱਲ ਤੁਸੀਂ ਸਿੱਟ ਰਹੇ ਹੋ, ਕਿੱਥੇ ਮਿਲਦੇ ਆ ਕਿਸੇ ਲੀਡਰ ਨੂੰ ਫੁੱਲ ਅੱਜ ਦੀ ਡੇਟ 'ਚ? ਨਾ ਵੀਰੋ, ਮੈਂ ਕਦੇ ਕਦੇ ਸੋਚਦਾ ਹੁੰਨਾ, ਭਗਵੰਤ ਮਾਨਾ ਇੰਨਾ ਪਿਆਰ, ਆਹ ਜਿਹੜੀ ਮੇਰੀ ਪੱਗ ਹੈ ਫੁੱਲਾਂ ਨਾਲ ਭਰ ਜਾਂਦੀ ਹੈ। ਵੀਰੋ, ਇੰਨਾ ਪਿਆਰ, ਮੈਂ ਕਿਹਾ ਵੀ ਭਗਵੰਤ ਮਾਨਾ ਇੱਕ ਪਾਸੇ ਤਾਂ ਆਹ ਪਿਆਰ ਹੈ ਕਿ ਬਜ਼ੁਰਗ ਸਿਰ ਪਲੋਸਦੇ ਨੇ, ਮੁੰਡੇ ਖੁੰਡੇ ਮੋਢੇ ਤੇ ਹੱਥ ਰੱਖ ਕੇ ਸੈਲਫੀਆਂ ਕਰਾਉਂਦੇ ਆ, ਭੈਣਾਂ ਦੁਆਵਾਂ ਦਿੰਦੀਆਂ ਨੇ, ਵੀਰੋ ਬੱਚੇ ਪਿਆਰ ਲੈਂਦੇ ਨੇ। ਵੀਰੋ, ਇੱਕ ਪਾਸੇ ਤਾਂ ਆਹ ਪਿਆਰ ਹੈ, ਦੂਜੇ ਪਾਸੇ ਅਕਾਲੀ, ਕਾਂਗਰਸੀ ਤੇ ਭਾਜਪਾ ਵਾਲੇ ਨੇ, ਇਹਨਾਂ ਨਾਲ ਇੱਕ ਵਾਰੀ ਹੱਥ ਮਿਲਾ ਕੇ ਬਾਅਦ ਚ ਉਂਗਲੀਆਂ ਗਿਣਨੀਆਂ ਪੈਂਦੀਆਂ ਨੇ, ਪੂਰੀਆਂ ਨੇ ਜਾਂ ਲੈ ਗਏ ਇੱਕ ਅੱਧੀ। ਇਹਨਾਂ ਦਾ ਕੋਈ ਪਤਾ ਨਹੀਂ ਵੀਰੋ, ਇਹਨਾਂ ਦਾ ਕੋਈ ਪਤਾ ਨਹੀਂ, ਇਹਨਾਂ ਨੂੰ ਆਦਤਾਂ ਹੀ ਇਹੋ ਜਿਹੀਆਂ ਲੁੱਟਣ ਕੁੱਟਣ ਦੀਆਂ ਪੈ ਗਈਆਂ। ਸੋ ਆਪਾਂ ਨੇ ਪੰਜਾਬ ਨੂੰ ਦੁਬਾਰੇ ਪੰਜਾਬ ਬਣਾਉਣਾ ਹੈ। ਦੋਨੇ ਲਾਲਜੀਤ ਭੁੱਲਰ, ਉਹਨਾਂ ਦਾ ਜਿਹੜਾ ਚੋਣ ਨਿਸ਼ਾਨ ਤਾਂ ਤੁਹਾਨੂੰ ਪਤਾ ਹੀ ਹੈ ਝਾੜੂ ਹੈ, ਪਰ ਇੱਕ ਦੋ ਦਿਨਾਂ 'ਚ ਤੁਹਾਨੂੰ ਇਹ ਦੱਸ ਦਾਂਗੇ ਕਿ ਉਹ ਚੋਣ ਨਿਸ਼ਾਨ ਕਿੰਨਵੇਂ ਨੰਬਰ ਤੇ ਹੈ। ਜਦੋਂ ਤੁਸੀਂ ਬਟਨ ਦੱਬਿਆ ਝਾੜੂ ਵਾਲਾ ਤਾਂ ਇੱਕ ਆਵਾਜ਼ ਆਊਗੀ ਟੀ ਐਦਾਂ ਕਰਕੇ, ਉਹਨੂੰ ਮਸ਼ੀਨ ਦੀ ਆਵਾਜ਼ ਨਾ ਸਮਝਿਓ, ਉਹਨੂੰ ਅਕਾਲੀਆਂ ਕਾਂਗਰਸੀਆਂ ਦੀਆਂ ਚੀਕਾਂ ਸਮਝਿਓ ਉਹਨਾਂ ਨੂੰ।
ਕਿਉਂਕਿ ਇਹਨਾਂ ਨੇ ਵੀ ਪਹਿਲਾਂ ਬਹੁਤ ਕਢਾਈਆਂ। ਸੋ ਵੀਰੋ, ਤੁਹਾਡੇ ਨਾਲ ਆ, ਤੁਹਾਡੇ ਵਰਗੇ ਆ, ਐਂ ਕੰਮ ਕਰਦਾ ਰਹੂੰਗਾ। ਕੋਈ ਪੈਸੇ ਦਾ ਲਾਲਚ ਨਹੀਂ। ਮੈਂ ਕਿਸੇ ਬੱਸ 'ਚ ਹਿੱਸਾ ਨਹੀਂ ਪਾਉਣਾ, ਮੈਂ ਕਿਸੇ ਰੇਤੇ ਦੀ ਖੱਡ 'ਚ ਹਿੱਸਾ ਨਹੀਂ ਪਾਉਣਾ, ਮੈਂ ਕਿਸੇ ਢਾਬੇ 'ਚ ਹਿੱਸਾ ਨਹੀਂ ਪਾਉਣਾ। ਮੈਂ ਹਿੱਸਾ ਪਾਉਣਾ ਤਾਂ 3, 3.5 ਕਰੋੜ ਲੋਕ ਪੰਜਾਬੀਆਂ ਦੇ ਦੁੱਖਾਂ ਸੁੱਖਾਂ 'ਚ ਹਿੱਸਾ ਪਾਉਣਾ, ਹੋਰ ਮੈਂ ਕਿਤੇ ਹਿੱਸਾ ਨਹੀਂ ਪਾਉਣਾ। ਹੁਣ ਮੈਂ 15-20 ਸਕਿੰਟ ਤੁਹਾਨੂੰ ਵੀ ਮਾਈਕ ਦਿੰਨਾ ਤਾਂ ਕਿ ਤੁਸੀਂ ਆਪਣੀ ਭੜਾਸ ਕੱਢ ਸਕੋ, ਚਾਹੇ ਚੀਕਾਂ ਮਾਰ ਲਓ, ਚਾਹੇ ਨਾਅਰੇ ਲਾ ਲਓ। ਹੈ ਭੜਾਸ ਆ, ਮੈਨੂੰ ਪਤਾ ਹੈ, ਔਰ ਭੜਾਸ ਵੀ ਤਿੰਨ ਚਾਰ ਪੀੜ੍ਹੀਆਂ ਦੀ ਇਕੱਠੀ ਹੋਈ ਪਈ ਹੈ। ਤੇ ਅੱਜ ਲਓ 15-20 ਸਕਿੰਟ ਆ ਲਓ। ਇਨਕਲਾਬ! ਇਨਕਲਾਬ! ਬੋਲੇ ਸੋ ਨਿਹਾਲ! ਬਹੁਤ ਬਹੁਤ ਧੰਨਵਾਦ। 1 ਮਿੰਟ ਲਈ ਧੰਨਵਾਦ ਕਰਨਗੇ ਲਾਲਜੀਤ ਭੁੱਲਰ, ਤੁਹਾਡੇ ਆਪਣੇ ਜਿਹੜੇ ਉਮੀਦਵਾਰ ਨੇ, ਕਟਾਰੀਆ ਸਾਹਿਬ ਤੁਹਾਡੇ ਐਮਐਲਏ ਨੇ। 1 ਮਿੰਟ।
ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਤੇ ਮੁੜ ਕੇ ਮੈਂ ਧੰਨਵਾਦ ਕਰਦਾ ਜੀਰੇ ਵਿਧਾਨ ਸਭਾ ਦੀ ਸੰਗਤ ਦਾ, ਜਿਹੜੇ 10 ਵਜੇ ਦੇ ਖਲੋਤੇ ਆ ਤੇ ਹੁਣ ਵੱਜ ਚੱਲੇ ਆ 6:15। 8 ਘੰਟੇ ਹੋ ਗਏ, 8 ਘੰਟੇ ਤੇ ਟਸ ਤੋਂ ਮਸ ਨਹੀਂ ਹੋਈ ਸੰਗਤ। ਇਹ ਪਿਆਰ ਆ ਸਰਦਾਰ ਭਗਵੰਤ ਸਿੰਘ ਮਾਨ ਦਾ। ਤੁਸੀਂ ਮਾਨ ਸਾਹਿਬ ਨੂੰ ਪਿਆਰ ਕਰਦੇ ਹੋ ਤੇ ਜੀਰੇ ਵਾਲਿਓ, ਅੱਗੇ ਲੀਡ 20,000 ਦੀ ਸੀ, ਅੱਜ ਮਾਨ ਸਾਹਿਬ ਦੇ ਆਉਣ ਨਾਲ ਇਹ ਲੀਡ 30,000 ਦੀ ਕਰ ਦਿਓ। ਤਗੜੇ ਹੋ ਕੇ ਆਪਦੇ ਭਰਾ ਨੂੰ ਲੋਕ ਸਭਾ 'ਚ ਭੇਜ ਦਿਓ ਤੇ ਮੁੜ ਕੇ ਮੁੱਦੇ ਹੱਲ ਕਰਨਾ ਤੁਹਾਡੇ ਭਰਾ ਦਾ ਤੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਦਾ ਕੰਮ ਆ। ਤੇ ਤੁਹਾਡੇ ਸਾਰਿਆਂ ਦਾ ਇੱਥੇ ਆਇਆਂ ਦਾ ਬਹੁਤ ਬਹੁਤ ਧੰਨਵਾਦ। ਤੁਹਾਡੇ ਚੱਲ ਕੇ ਆਏ ਇੱਕ ਇੱਕ ਕਦਮ ਨੂੰ ਮੈਂ ਸਲਾਮ ਕਰਦਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਹੀ ਸਤਿਕਾਰ ਤੇ ਮਾਣਯੋਗ ਸਾਡੇ ਪੰਜਾਬ ਦੇ ਮੁੱਖ ਮੰਤਰੀ, ਲੋਕਾਂ ਦੇ ਦਿਲਾਂ 'ਚ ਵਸ ਕੇ ਲੋਕਾਂ ਨੇ, ਬਹੁਤ ਬਹੁਤ ਧੰਨਵਾਦ ਸਾਰੇ ਜੀਰਾ ਹਲਕੇ ਤੋਂ ਆਏ ਹੋਏ ਮੇਰੇ ਬਜ਼ੁਰਗਾਂ ਦਾ, ਮਾਤਾ ਭੈਣਾਂ ਦਾ ਬਹੁਤ ਧੰਨਵਾਦ। ਮੈਂ ਸਾਰੀ ਜ਼ਿੰਦਗੀ ਤੁਹਾਡਾ ਦੇਣ ਨਹੀਂ ਦੇ ਸਕਦਾ ਜਿੰਨਾ ਤੁਸੀਂ ਮੈਨੂੰ ਪਿਆਰ ਦਿੱਤਾ। 10:30 ਵਜੇ ਤੋਂ ਲੱਗ ਕੇ ਬਾਈ ਜੀ ਬਹੁਤ ਸੰਗਤ ਖੜ੍ਹੀ ਸੀ ਤੁਹਾਡੀ ਵੇਟ ਦੇ ਵਿੱਚ। ਮੈਂ ਸਾਰਿਆਂ ਦਾ, ਮੁਲਾਜ਼ਮ ਵੀਰਾਂ ਦਾ, ਪੱਤਰਕਾਰ ਵੀਰਾਂ ਦਾ, ਇਲੈਕਟ੍ਰੋਨਿਕ ਪ੍ਰਿੰਟ ਮੀਡੀਆ ਦਾ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਕਟਾਰੀਆ ਪਰਿਵਾਰ ਤੁਹਾਡਾ ਸਦਾ ਰਿਣੀ ਰਹੇਗਾ। ਜਦੋਂ ਮਰਜ਼ੀ ਆਓ, ਤੁਹਾਡਾ ਆਪਣਾ ਨਰੇਸ਼ ਕਟਾਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਇੱਕ ਮਿੰਟ।
ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ।
ਤੁਸੀਂ ਕੌਣ ਹੁੰਦੇ ਹੋ ਮਾਈ ਭਾਗੋ ਨੂੰ ਰਿਜੈਕਟ ਕਰਨ ਵਾਲੇ? ਤੁਸੀਂ ਕੌਣ ਹੁੰਦੇ ਹੋ ਕਰਤਾਰ ਸਿੰਘ ਸਰਾਭਿਆਂ ਨੂੰ ਤੇ ਜਲਿਆਂ ਬਾਗ ਦਾ ਜਿਹੜਾ ਕਾਂਡ ਹੋਇਆ, ਉਹਨਾਂ ਨੂੰ ਰਿਜੈਕਟ ਕਰਨ ਵਾਲੇ? ਤੁਸੀਂ ਇੱਕ ਦਿਨ ਨਹੀਂ ਦਿਖਾਓਗੇ, ਨਾ ਦਿਖਾਓ। ਮੈਂ 10 ਝਾਕੀਆਂ ਬਣਾ ਲੀਆਂ ਵੀਰੋ, ਉਹ ਪਿੰਡਾਂ 'ਚ ਫਿਰਦੀਆਂ ਦਿਖਾਉਂਦੀਆਂ ਕਲਚਰ ਨੂੰ ਸਾਡੇ ਨੂੰ ਤੇ ਸਾਡੀਆਂ ਸ਼ਹਾਦਤਾਂ ਨੂੰ। ਵੀਰੋ, ਵੀਰੋ, ਮੈਂ ਹਰ ਰੋਜ਼ ਤਿੰਨ ਚਾਰ ਜਗ੍ਹਾ ਤੇ ਜਾਣਾ। ਮੈਂ ਮਾਝੇ, ਮਾਲਵੇ, ਦੁਆਬੇ ਸਾਰੇ ਜਾਣਾ। ਇਸ ਤੋਂ ਬਾਅਦ ਮੈਂ ਭਿੱਖੀਵਿੰਡ ਜਾਊਂਗਾ। ਵੀਰੋ, ਕੱਲ ਨੂੰ ਅਰਵਿੰਦ ਕੇਜਰੀਵਾਲ ਜੀ ਆਉਣਗੇ ਪੰਜਾਬ 'ਚ, ਦਰਬਾਰ ਸਾਹਿਬ ਮੱਥਾ ਟੇਕਣਗੇ, ਦੁਰਗਿਆਣਾ ਮੰਦਿਰ ਜਾਣਗੇ, ਰਾਮ ਤੀਰਥ ਵੀ ਜਾਵਾਂਗੇ। ਵੀਰੋ, ਇਹਨਾਂ ਨੂੰ ਐ ਹੈ ਪਤਾ ਨਹੀਂ ਦੋ ਚਾਰ ਬੰਦਿਆਂ ਨੂੰ ਅੰਦਰ ਕਰਕੇ ਆਮ ਆਦਮੀ ਪਾਰਟੀ ਦੀ ਸੱਚ ਦੀ ਜਿਹੜੀ ਲੀਹ ਹੈ ਉਹਨੂੰ ਢਾਹ ਦਿਆਂਗੇ, ਸੱਚ ਬੋਲਣ ਤੋਂ ਹਟਾ ਦਿਆਂਗੇ। ਪਰ ਇਹਨਾਂ ਨੂੰ ਇਹ ਨਹੀਂ ਪਤਾ ਕਿ ਦਰਿਆ ਆਪਦੇ ਰਸਤੇ ਆਪ ਬਣਾਉਂਦੇ ਹੁੰਦੇ ਨੇ, ਦਰਿਆਵਾਂ ਨੂੰ ਨੱਕੇ ਨਹੀਂ ਲੱਗਦੇ ਹੁੰਦੇ ਵੀਰੋ, ਦਰਿਆਵਾਂ ਨੂੰ ਕਦੇ ਨੱਕੇ ਨਹੀਂ ਲੱਗਦੇ। ਮੇਰੀ ਕੋਈ ਔਕਾਤ ਨਹੀਂ, ਮੈਂ ਤੁਹਾਡੇ ਵਰਗਾ ਹੀ ਹਾਂ। ਮੈਂ ਆਮ ਘਰਾਂ ਚੋਂ ਉੱਠਿਆ ਹੋਇਆ, ਮੈਂ ਆਮ ਘਰਾਂ ਚੋਂ ਉੱਠਿਆ ਹੋਇਆ। ਪਹਿਲਾਂ ਕਲਾ ਰਾਹੀਂ ਤੁਸੀਂ ਮੈਨੂੰ ਪਿਆਰ ਦਿੱਤਾ, ਬਹੁਤ ਵਾਰੀ ਪ੍ਰੋਗਰਾਮ।
ਪ੍ਰੋਗਰਾਮਾਂ ਤੇ ਇੱਥੇ ਜੀਰੇ ਵੀ ਆਏ ਆ, ਬਹੁਤ ਵਾਰੀ ਤੁਸੀਂ ਮੈਨੂੰ ਪਿਆਰ ਦਿੱਤਾ। ਤੇ ਫਿਰ ਮੈਂ ਇਹ ਸੋਚਿਆ, ਭਗਵੰਤ ਮਾਨਾ, ਹਾਸੇ ਵੀ ਉਦੋਂ ਹੀ ਚੰਗੇ ਲੱਗਦੇ ਨੇ ਜਦੋਂ ਚੁੱਲ੍ਹਿਆਂ 'ਚ ਅੱਗ ਬਲਦੀ ਹੋਵੇ। ਜਦੋਂ ਮੇਰੇ ਸਾਹਮਣੇ ਪੰਜਾਬ ਜਿਹੜਾ ਉਹ ਲੁੱਟਿਆ ਜਾ ਰਿਹਾ ਹੈ, ਪੰਜਾਬ ਨੂੰ ਲੋਟੂ ਟੋਲੇ ਖਾ ਰਹੇ ਨੇ ਵੇਚ-ਵੇਚ ਕੇ, ਪੰਜਾਬ ਨੂੰ ਨੋਚ-ਨੋਚ ਕੇ ਖਾ ਰਹੇ ਨੇ, ਤਾਂ ਮੈਂ ਕਿਹਾ ਵੀ ਮੈਨੂੰ ਵੀ ਆਪਣਾ ਯੋਗਦਾਨ ਪਾਉਣਾ ਚਾਹੀਦਾ। ਇਕੱਲਾ ਪੈਸਾ ਕਮਾਉਣਾ ਸਭ ਕੁਝ ਨਹੀਂ ਹੁੰਦਾ, ਇਕੱਲਾ ਪੈਸਾ ਕਮਾਉਣਾ ਸਭ ਕੁਝ ਨਹੀਂ ਹੁੰਦਾ। ਦੇਸ਼ ਵਾਸਤੇ, ਆਪਣੇ ਕੌਮ ਵਾਸਤੇ ਸਾਨੂੰ ਸਾਡੇ ਗੁਰੂਆਂ, ਪੀਰਾਂ, ਸ਼ਹੀਦਾਂ ਨੇ ਸਾਨੂੰ ਇਹ ਪ੍ਰੇਰਣਾ ਦਿੱਤੀ ਹੈ। ਮੇਰੇ ਵਰਗੇ ਕਮਲੇ ਬੰਦੇ ਨੂੰ ਕਿਸੇ ਨੇ ਪੁੱਛਿਆ, ਜਿੰਨਾ ਸਮਾਂ ਤੂੰ ਇੱਧਰ ਲਾਇਆ, ਆਪਣੇ ਕੰਮਕਾਰ ਤੇ ਲਾ ਲੈਂਦਾ। ਜਿੰਨਾ ਸਮਾਂ ਤੂੰ ਇੱਧਰ ਲਾਇਆ, ਆਪਣੇ ਕੰਮਕਾਰ ਤੇ ਲਾ ਲੈਂਦਾ, ਹੁਣ ਤੱਕ ਵੀ ਆਪਣਾ ਨਾਂ ਲਿਖਵਾ ਲੈਂਦਾ। ਪਰ ਜੇ ਗੁਰੂ ਨਾਨਕ ਸਾਹਿਬ ਦੁਕਾਨ ਖੋਲ੍ਹ ਕੇ ਬਹਿ ਜਾਂਦੇ, ਹੱਟੀ ਖੋਲ੍ਹ ਕੇ ਬਹਿ ਜਾਂਦੇ, ਫਿਰ ਪੰਜਿਆਂ ਨਾਲ ਪਹਾੜ ਕੌਣ ਰੋਕਦਾ? ਫਿਰ ਸੱਜਣ ਠੱਗ ਵਰਗਿਆਂ ਨੂੰ ਕੌਣ ਸੁਧਾਰਦਾ? ਫਿਰ ਮਲਕ ਭਾਗੋ ਤੇ ਭਾਈ ਲਾਲੋ ਦੀਆਂ ਰੋਟੀਆਂ ਚੋਂ ਫਰਕ ਕੌਣ ਕੱਢਦਾ? ਫਿਰ ਉਦਾਸੀਆਂ ਆਪਸ ਚ ਇਕੱਠੇ ਰਹਿਣ ਦਾ ਸੁਨੇਹਾ ਦਿੰਦਾ ਹੈ। ਰਸਤੇ ਅਲੱਗੋ ਅਲੱਗ ਨੇ, ਮੰਜ਼ਿਲ ਇੱਕੋ ਹੀ ਹੈ। ਰਸਤੇ ਅਲੱਗੋ ਅਲੱਗ ਹੋ ਸਕਦੇ ਨੇ। ਲੁਧਿਆਣੇ ਜਾਣਾ, ਇੱਧਰ ਦੀ ਵੀ ਹੋ ਸਕਦੇ ਆ, ਪਰਲੇ ਪਾਸੇ ਦੀ ਵੀ ਹੋ ਸਕਦਾ। ਬੇੜਾ ਵੀ ਨਹੀਂ ਪਾਰ ਹੋ ਰਿਹਾ ਇਸ ਵਾਰ ਤਾਂ। ਇਹ ਸਾਰਾ ਤੁਹਾਡੇ ਕਰਕੇ ਹੈ, ਤੁਸੀਂ ਪਿਆਰ ਦੇ ਰਹੇ ਹੋ। ਆ ਇੰਨੀ ਭਾਰੀ ਗਿਣਤੀ 'ਚ, ਆ ਗਰਮੀ 'ਚ, ਪਹਿਲੀ ਗੱਲ ਤਾਂ ਲੀਡਰ ਨਹੀਂ ਬਾਹਰ ਨਿਕਲਦਾ ਕੋਈ। ਤੁਸੀਂ ਦੇਖਿਆ ਹੋਣਾ ਸੁਖਬੀਰ ਬਾਦਲ ਨੇ ਛਤਰੀ ਲਵਾ ਰੱਖੀ ਹੈ ਤਾਂ, ਕਹਿੰਦਾ ਵੀ ਕਿਤੇ ਧੁੱਪ ਨਾ ਲੱਗ ਜੇ। ਇਹ ਤਾਪਮਾਨ ਪੁੱਛ ਕੇ, ਟੈਂਪਰੇਚਰ ਪੁੱਛ ਕੇ ਬਾਹਰ ਨਿਕਲਦੇ ਆ। "How much is the temperature?" ਉਧਰੋਂ ਮੂਹਰੋਂ ਕਹਿੰਦੇ, "Sir, it's 42 degree Celsius." "Oh my God, it's too hot."
ਜਦੋਂ 30 30 32 ਹੋਇਆ, ਉਦੋਂ ਦੱਸਿਓ, 2 ਘੰਟਿਆਂ ਵਾਸਤੇ ਪੰਜਾਬ ਬਚਾਵਾਂਗੇ। ਇਹ ਐਂ ਬਚਾਉਂਦੇ ਆ 2 ਘੰਟਿਆਂ 'ਚ। ਆਪਾਂ ਹੈਗੇ ਆ ਬੋਰ ਦੇ ਟੋਇਆਂ ਵਾਲੇ, ਆਪਾਂ ਹੈਗੇ ਆ ਖੇਤਾਂ ਵਾਲੇ। ਆ ਇੰਨੀ ਕੁ ਧੁੱਪ ਕੀ ਹੈ, ਝੋਨਾ ਲਾਉਣ ਨਾਲੋਂ ਤਾਂ ਜ਼ਿਆਦਾ ਔਖਾ ਕੰਮ ਨਹੀਂ। ਸੋ ਤੁਹਾਡੇ ਕੋਲੇ ਆ ਕੇ ਸੁਨੇਹਾ ਦਿੱਤਾ। ਜੇ ਚੰਗਾ ਲੱਗਿਆ ਸੁਨੇਹਾ ਤਾਂ ਸਾਡੇ ਹੱਕ 'ਚ ਫਤਵਾ ਦੇ ਦਿਓ, ਕਿਉਂਕਿ ਇਹਨਾਂ ਨੇ ਮੈਨੂੰ ਦੁਖੀ ਕਰ ਰੱਖਿਆ। ਤੜਕੇ ਗਾਲਾਂ ਕੱਢਣ ਲੱਗ ਜਾਂਦੇ ਆ। ਇਹਨਾਂ ਨੂੰ ਦੁੱਖ ਹੋਰ ਕੋਈ ਨਹੀਂ ਹੈਗਾ। ਦੁੱਖ ਇਹ ਹੈ ਕਿ ਆਮ ਘਰਾਂ ਦੇ ਧੀਆਂ ਪੁੱਤ ਜਿਹੜੇ ਐਮਐਲਏ ਕਿਉਂ ਬਣ ਗਏ, ਮੁੱਖ ਮੰਤਰੀ ਕਿਉਂ ਬਣ ਗਏ, ਮੰਤਰੀ ਕਿਉਂ ਬਣ ਗਏ, ਆਹੀ ਦੁੱਖ ਇਹਨਾਂ ਨੂੰ, ਹੋਰ ਕੋਈ ਦੁੱਖ ਨਹੀਂ। ਜਦੋਂ 4 ਜੂਨ ਨੂੰ ਰਿਜ਼ਲਟ ਆਵੇ ਤਾਂ ਰਿਜ਼ਲਟ ਤੋਂ ਬਾਅਦ ਜਦੋਂ 13 ਦੀਆਂ 13 ਸੀਟਾਂ ਤੇ ਰਿਜ਼ਲਟ ਆਵੇ ਕਿ ਭਾਈ ਪੰਜਾਬ ਨੇ ਤਾਂ ਪਾਸਾ ਪਲਟਤਾ, ਪੰਜਾਬ ਬਣ ਗਿਆ ਹੀਰੋ, ਪੰਜਾਬ ਚੋਂ 13-0, ਉਸ ਤੋਂ ਬਾਅਦ ਜਿਹੜੇ 3 ਸਾਲ ਪਏ ਨੇ ਉਹ ਕੰਮ ਕਰਨ ਦਾ ਨਜ਼ਾਰਾ ਆਊਗਾ, ਕਿਉਂਕਿ ਇਹਨਾਂ ਸਾਰਿਆਂ ਦੇ ਮੂੰਹ ਬੰਦ ਹੋ ਜਾਣਗੇ। ਫਿਰ ਸੋਨੇ ਦੀ ਚਿੜੀ ਬਣਾਵਾਂਗੇ ਪੰਜਾਬ ਨੂੰ ਅਸਲੀ ਰੂਪ ਦੇ ਵਿੱਚ ਜਿਹੜਾ ਕੰਮ ਕਰਕੇ। 2 ਸਾਲਾਂ 'ਚ, 2 ਸਾਲਾਂ 'ਚ, 2 ਸਾਲਾਂ 'ਚ 43,000 ਨੌਕਰੀਆਂ ਦੇ ਕੇ ਆ ਤੁਹਾਡੇ ਸਾਹਮਣੇ ਖੜਾ। ਇੱਕ ਬੰਦਾ ਵੀ ਕਹਿ ਦੇ 1 ਰੁਪਈਏ ਦਾ ਆਵਾਜ਼ਾਰ ਹੋਵਾਂ, 1 ਰੁਪਈਆ ਕਿਸੇ ਤੋਂ ਕੋਈ ਰਿਸ਼ਵਤ ਲਈ ਹੋਵੇ ਜਾਂ ਕੋਈ ਕਿਸੇ ਨੂੰ ਕੋਈ ਐਮਐਲਏ ਤੋਂ ਸਿਫਾਰਿਸ਼ ਲਵਾਉਣੀ ਪਈ ਹੋਵੇ। ਆ ਸੜਕਾਂ ਤੇ ਵੀਰੋ ਜਾਂਦੇ ਹੋ, ਆ ਪੰਜਾਬ ਪੁਲਿਸ ਆਪਣੀ ਧੀਆਂ ਪੁੱਤ ਨੇ ਵੀ ਵੀਰੋ ਸਭ ਤੋਂ ਬੈਸਟ ਗੱਡੀਆਂ, ਸਭ ਤੋਂ ਨਵੀਆਂ ਗੱਡੀਆਂ ਪੰਜਾਬ ਪੁਲਿਸ ਨੂੰ ਦਿੱਤੀਆਂ ਨੇ, ਕਿਉਂਕਿ ਆ ਜਿਹੜੀਆਂ ਐਸਐਚਓ ਨੂੰ ਗੱਡੀਆਂ ਮਿਲੀਆਂ ਨੇ, ਇਹ ਪਹਿਲੀ ਵਾਰ ਹੋਇਆ ਕਿ ਸਿੱਧੀਆਂ ਨਵੀਆਂ ਗੱਡੀਆਂ ਐਸਐਚਓ ਨੂੰ ਦਿੱਤੀਆਂ ਨੇ। ਉਹ ਮੈਂ ਕਿਹਾ ਜਿਨ੍ਹਾਂ ਨੇ ਮਗਰ ਭੱਜ ਕੇ ਬੰਦੇ ਫੜਨੇ ਹੁੰਦੇ ਆ, ਉਹਨਾਂ ਨੂੰ ਤਾਂ ਨਵੀਆਂ ਗੱਡੀਆਂ ਦੇ ਦਿਓ, ਨਹੀਂ ਤਾਂ ਤਹਾਂ ਤੋਂ ਸ਼ੁਰੂ ਕਰਦੇ ਸੀ, ਕਰਦੇ ਕਰਾਉਂਦੇ ਕਰਦੇ ਕਰਾਉਂਦੇ ਕਰਦੇ ਕਰਾਉਂਦੇ ਛਕੜਾ ਹੁੰਦੀ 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 ਜਦੋਂ ਤੱਕ ਉਹ ਐਸਐਚਓ ਕੋਲੇ ਆਉਂਦੀ ਸੀ, ਉਦੋਂ ਤੱਕ ਧੱਕਾ ਸਟਾਰਟ ਹੋ ਜਾਂਦੀ ਸੀ। ਵੀਰੋ, ਕਈ ਵਾਰ ਤਾਂ ਜਿਹੜੇ ਬੰਦੇ ਨੂੰ ਫੜਨਾ ਹੁੰਦਾ ਸੀ ਉਸੇ ਤੋਂ ਧੱਕਾ ਲਵਾਉਂਦੇ ਸੀ ਵੀ ਧੱਕਾ ਲਵਾ ਕੇ ਸਟਾਰਟ ਕਰੀਂ, ਤੈਨੂੰ ਫੜਨਾ ਹੈ ਅਸੀਂ। ਸੋ ਗੱਡੀਆਂ ਉਹ ਨਵੀਆਂ ਦਿੱਤੀਆਂ। ਫਿਰ ਐਸਐਸਐਫ ਬਣਾਈ, ਨਵੀਂ ਸੜਕ ਸੁਰੱਖਿਆ ਫੋਰਸ। ਵੀਰੋ, ਸੜਕਾਂ ਤੇ ਬਹੁਤ ਮੌਤਾਂ ਹੁੰਦੀਆਂ ਪੰਜਾਬ 'ਚ, ਬਹੁਤ ਜ਼ਿਆਦਾ ਮੌਤਾਂ। ਪੰਜਾਬ, ਮੈਂ ਪਾਰਲੀਮੈਂਟ 'ਚ ਇਹ ਕਢਾਇਆ ਸੀਗਾ ਇਹ ਡਾਟਾ, 17 ਮੌਤਾਂ ਇੱਕ ਦਿਨ 'ਚ ਹੁੰਦੀਆਂ, 17 ਪੰਜਾਬ 'ਚ, ਮਤਲਬ 510 ਬੰਦਾ ਮਹੀਨੇ 'ਚ, ਮਤਲਬ 6000 ਤੋਂ ਵੱਧ ਬੰਦਾ ਸਾਲ 'ਚ। ਵੀਰੋ, 1 ਫਰਵਰੀ ਨੂੰ ਬਣਾਈ ਸੀ ਐਸਐਸਐਫ। ਆ ਗੱਡੀਆਂ ਦੇਖਦੇ ਹੋਵੋਗੇ ਤੁਸੀਂ, ਨਵੀਂ ਵਰਦੀਆਂ ਨੇ ਉਹਨਾਂ ਕੋਲੇ। 1 ਫਰਵਰੀ ਤੋਂ ਆ ਹੁਣ 5-6 ਫਰਵਰੀ ਤੱਕ, ਮਈ ਤੱਕ ਦਾ ਮੇਰੇ ਕੋਲ ਡਾਟਾ ਆਇਆ 100 ਦਿਨ ਦਾ। ਵੀਰੋ, 3 ਮਹੀਨਿਆਂ ਦਾ ਲਾ ਲਓ, 3 ਮਹੀਨਿਆਂ 'ਚ 1500 ਤੋਂ ਵੱਧ ਮੌਤਾਂ ਹੋ ਜਾਂਦੀਆਂ ਜੇ ਆਪਾਂ ਨਾ ਬਣਾਉਂਦੇ। ਹੁਣ ਸਿਰਫ 249 ਮੌਤਾਂ ਹੋਈਆਂ, 1250 ਬੰਦੇ ਦੀ ਆਪਾਂ ਜਾਨ ਬਚਾ ਲਈ ਸੜਕਾਂ ਤੇ। ਇਹ ਬਹੁਤ ਵੱਡੀ ਗੱਲ ਹੈ ਜੀ।
ਇਹ ਬਹੁਤ ਵੱਡੀ ਗੱਲ ਹੈ। ਕੁਝ ਗਰੰਟੀਆਂ ਤਾਂ ਇਹੋ ਜਿਹੀਆਂ ਵੀ ਨੇ ਜਿਹੜੀਆਂ ਮੈਂ ਤੁਹਾਨੂੰ ਦਿੱਤੀਆਂ ਵੀ ਨਹੀਂ ਸੀ। ਆ ਟੋਲ ਪਲਾਜ਼ੇ 16 ਬੰਦ ਕਰਤੇ ਬਾਈ ਜੀ, 16 ਟੋਲ ਪਲਾਜ਼ੇ ਪੰਜਾਬ ਚੋਂ ਬੰਦ ਕਰਤੇ। ਉਹਦੇ ਨਾਲ 58,77,000 ਰੁਪਇਆ ਇੱਕ ਦਿਨ ਦਾ ਪੰਜਾਬੀਆਂ ਦਾ ਬਚਣ ਲੱਗ ਗਿਆ। ਆ ਹੁਣ ਜਿਹੜੇ ਬਾਕੀ ਨੇ, ਆ ਜਿਹੜੇ ਤੁਹਾਨੂੰ ਆਲੇ ਦੁਆਲੇ ਜੇ ਪੈਂਦੇ ਨੇ, ਮੈਂ ਦੇਖ ਕੇ ਆਇਆ, ਦੋ ਤਿੰਨ ਤਾਂ ਹੁਣ ਅੱਜ ਹੀ ਦੇਖ ਕੇ ਆਇਆ, ਉਹਨਾਂ ਤੇ ਮੇਰੀ ਅੱਖ ਹੈ। ਜਿੱਦੇ ਥੋੜੀ ਜਿਹੀ ਵੀ ਗਲਤੀ ਕੀਤੀ, ਕਹਾਂਗੇ ਚੱਕੋ ਬੋਰੀ ਬਿਸਤਰਾ ਵੀ ਚਲੋ ਸ਼ਾਬਾਸ਼, ਬਹੁਤ ਹੋ ਗਿਆ। ਸੋ ਵੀਰੋ, ਇਹ ਕੰਮ ਮੈਂ ਤੁਹਾਡੇ ਕਰਕੇ ਕਰਦਾ, ਇਹ ਮੈਂ ਜਿਹੜੇ ਤੁਸੀਂ ਮੈਨੂੰ ਪੈਨ ਦਿੱਤਾ ਹੋਇਆ ਤਾਂ ਕਰਦਾ, ਨਹੀਂ ਮੈਂ ਕਿਵੇਂ ਕਰ ਸਕਦਾ ਸੀ? ਕੈਸਟਾਂ ਸੀਡੀਆਂ 'ਚ ਵੀ ਮੈਂ ਗੱਲਾਂ ਤਾਂ ਇਹੀ ਕਰਦਾ ਸੀ, ਪਰ ਉਦੋਂ ਮੇਰੇ ਕੋਲ ਤੁਸੀਂ ਪੈਨ ਨਹੀਂ ਸੀ ਦਿੱਤਾ, ਉਦੋਂ ਮੇਰੇ ਕੋਲ ਕੋਈ ਪਾਵਰ ਨਹੀਂ ਸੀ ਕਿ ਮੈਂ ਕੁਝ ਬਦਲਾਅ ਲਿਆ ਸਕਾਂ। ਹੁਣ ਪਾਵਰ ਹੈ, ਹੁਣ ਤੁਹਾਡੇ ਨਾਲ ਆ, ਤੁਹਾਡੇ ਵਰਗੇ ਆ, ਇਸ ਕਰਕੇ ਮੈਂ ਤੁਹਾਡੇ ਕੋਲ ਆਇਆ ਕਿ ਤੁਸੀਂ ਪੰਜਾਬ ਦੇ ਵਿੱਚ ਆਹ ਦੇਖੋ, ਕਾਂਗਰਸੀਆਂ ਦਾ ਪਤਾ ਹੀ ਨਹੀਂ ਲੱਗ ਰਿਹਾ, ਉਹਨਾਂ ਨੂੰ ਤਾਂ ਇਹ ਨਹੀਂ ਪਤਾ ਲੱਗ ਰਿਹਾ ਕੌਣ ਕਿੱਥੋਂ ਖੜਾ ਹੈ। ਇੱਧਰਲਾ ਚੱਕ ਕੇ ਉੱਧਰ ਮਾਰਿਆ, ਉੱਧਰਲਾ ਚੱਕ ਕੇ ਇੱਧਰ ਮਾਰਿਆ, ਉਹਨੂੰ ਤਾਂ ਪਤਾ ਹੀ ਨਹੀਂ ਲੱਗ ਰਿਹਾ। ਅਕਾਲੀ ਦਲ।